ਬਹੁਤ ਹੀ ਸਤਿਕਾਰਯੋਗ ਦੋਦੇ ਦੀ ਸਾਥ ਸੰਗਤ ਤੱਜਨੇ ਵਿੱਚ ਇਕੱਤਰ ਹੋਏ ਮੇਰੇ ਵੱਡੇ ਛੋਟੇ ਵੀਰ ਮੇਰੇ ਬਜ਼ੁਰਗ ਪਹੁੰਚੀ ਹੋਈ ਕਾਂਗਰਸ ਪਾਰਟੀ ਦੇ ਵੱਖੋ ਵੱਖਰੇ ਗਲਗਲ ਦੇ ਵਿੱਚ ਆਦੇ ਪਹੁੰਚੇ ਅੰਮ੍ਰਿਤਵੀਰ ਜੀ ਜਗਦੀਸ਼ ਦੋਦਾ ਜੀ ਜਿੰਨੇ ਵੀ ਅੱਜ ਤੁਸੀਂ ਇੱਥੇ ਪਹੁੰਚੇ ਹੋ ਸਭ ਤੋਂ ਪਹਿਲਾਂ ਮੈਂ ਸਾਰਿਆਂ ਦਾ ਤਹਿ ਦਿਲੋਂ ਤਾਂ ਨਮਾਜ਼ ਕਰਦੀ ਹਾਂ ਜਿਨ੍ਹਾਂ ਨੇ ਅੱਜ ਹੱਕ ਤੇ ਸੱਚ ਦੀ ਲੜਾਈ ਦੇ ਵਿੱਚ ਸਾਰੇ ਛੋਟੇ ਵੀਰ ਬਗਨ ਦਾ ਸਾਥ ਦਿੱਤਾ ਜਿਉਂਦੇ ਵਾਸਤੇ ਰਹੇ ਜਿਹੜੇ ਅੱਜ ਸਾਰੇ ਇੱਥੇ ਹਾਜ਼ਰੀ ਚੰਗੇ ਵੇਲੇ ਪਹੁੰਚਿਆ ਜਾਵੇ ਨਾ ਪਹੁੰਚਿਆ ਜਾਵੇ ਜਿਹੜਾ ਮਾੜੇ ਵੇਲੇ ਆ ਕੇ ਖੜਚਲ ਦੇਣਾ ਰੱਬ ਵਰਗਾ ਹੁੰਦਾ ਅੱਜ ਜਿੰਨੇ ਆ ਗਏ ਹੋ ਨਾ ਇੱਥੇ ਰੱਬ ਵਰਗੇ ਆਂ ਭਾਈ ਜਿਉਂਦੇ ਵਾਸਤੇ ਰਹੋ ਸਾਰੇ ਅੱਜ ਸਾਡੀ ਲੜਾਈ ਪੁਲਿਸ ਪ੍ਰਸ਼ਾਸਨ ਨਾਲ ਅੱਜ ਦੀ ਸਰਕਾਰ ਦੇ ਨਾਲ ਹੈ ਮੈਂ ਸਰਕਾਰ ਨੂੰ ਦੇ ਪੁਲਿਸ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦੀ ਹਾਂ ਮੇਰੀ ਆਵਾਜ਼ ਸੁਣਦੇ ਹੋਣਗੇ ਲੋਕੀ ਤੁਹਾਡੀ ਜ਼ਿੰਮੇਵਾਰੀ ਕੀ ਹੈ ਖਾਕੀ ਵਰਦੀ ਪਾਉਣ ਦਾ ਮਤਲਬ ਇਹ ਹੁੰਦਾ ਹੈ ਕਿ ਤੁਸੀਂ ਲੋਕਾਂ ਦੀ ਹਿਫਾਜ਼ਤ ਕਰਨੀ ਹੈ ਲੋਕਾਂ ਦੀ ਰੱਖਿਆ ਕਰਨੀ ਹੈ ਇਹ ਵਰਦੀ ਪਾ ਕੇ ਲੋਕਾਂ ਨੂੰ ਰਾਤ ਨੂੰ ਕੁੱਟਣ ਲਈ ਉਹਨਾਂ ਦੀਆਂ ਦੁਕਾਨਾਂ 'ਤੇ ਕਸੀਟੀਆਂ ਲਗਾਉਣਾ ਨਹੀਂ ਹੁੰਦਾ ਭਾਈ ਜੀ ਜੇ ਮੇਰੀ ਆਵਾਜ਼ ਛੱਡ ਰਹੇ ਹੋ ਤੁਸੀਂ ਤਾਂ सब तो पहला मैं एक गल सब तो मैं गल है, पुलिस प्रशासन न किसी प्रकार का कोई किसी बंदे दे हो नहीं दे सामू पावे जो मर्जी करना पैजे इना का धक्का ना चलिया के ना चलांगे ਕਰਦੇ ਸਾਨੂੰ ਭਾਈ ਆਪ ਦਾ ਹੱਕ ਲੈਣਾ ਆਉਂਦਾ ਹੈ ਕੋਈ ਪਹਿਲੀ ਵਾਰੀ ਧਰਨੇ ਤੇ ਨਹੀਂ ਬੈਠੇ ਕਾਂਗਰਸ ਤੇ ਵਰਕਰ ਜਿੰਨੀਆਂ ਜਿੱਥੇ ਪਹੁੰਚੇ ਹੋਈ ਹੈ ਤੁਸੀਂ ਜਿੰਨੇ ਵੀਰੇ ਭਰਾ ਇੱਥੇ ਆਏ ਹੋ ਇਹ ਸਾਡੇ ਤੇ ਪਹਿਲੀ ਵਾਰੀ ਧੱਕਾ ਨਹੀਂ ਹੋਇਆ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਹੋਇਆ ਕਰਦੇ ਸੀ ਨਾ ਧਰਨੇ ਉਦੋਂ ਵੀ ਆ ਪੈ ਹੀ ਲਾਉਂਦੇ ਸੀ ਤੇ ਆਪ ਦਾ ਹੱਕ ਉਦੋਂ ਵੀ ਲਿਆ ਅੱਜ ਪਹਿਲੀ ਵਾਰੀ ਨਹੀਂ ਹੋਇਆ ਸਾਡੇ ਨਾਲ ਇਹ ਮੈਂ ਪੁਲਿਸ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਨੀ ਹੈ ਜਿਹੜੇ ਵੀ ਜ਼ਿੰਮੇਵਾਰ ਲੋਕ ਸੀ ਸਭ ਤੋਂ ਪਹਿਲਾਂ ਤਾਂ ਇਹ ਪਛਾਣ ਕਰੋ ਕਿ ਭਾਈ ਤੁਸੀਂ ਇੱਥੇ ਬੈਠੇਗਾ ਤੋਂ ਤੇ ਜੇ ਕੰਮ ਦਾ ਨਹੀਂ ਪਤਾ ਤਾਂ ਮੈਂ ਸਰਕਾਰ ਤੋਂ ਹੀ ਮੰਗ ਕਰਦੀ ਆਂ ਜਿਹੜਾ ਜਿਹੜਾ ਪੁਲਿਸ ਮੁਲਾਜ਼ਮ ਜ਼ਿੰਮੇਵਾਰ ਸੀ ਉਹਦੇ ਤੇ ਵੰਦੀ ਕਾਰਵਾਈ ਕੀਤੀ ਜਾਵੇ ਜੇ ਸਰਕਾਰ ਇਸ ਦੇ ਵਿੱਚ ਕਾਰਵਾਈ ਨਾ ਕਰੂਗੀ ਢਿੱਲ ਵਰਤੂਗੀ ਤਾਂ ਬਹੁਤ ਵੱਡੇ ਪੱਤਰ ਤੇ ਬਹੁਤ ਵੱਡੇ ਪੱਧਰ ਤੇ ਪ੍ਰਸ਼ਾਸਨ ਦੇ ਔਰ ਸਰਕਾਰ ਦੇ ਔਰ ਸਾਰੇ ਕਾਂਗਰਸ ਪਾਰਟੀ ਕਰ ਨਾਲ ਉਹ ਵੀ ਕਿਸੇ ਆਪ ਦਾ ਵੱਡਾ ਹੱਕ ਲੈ ਕੇ ਰਵਾਂਗੇ ਪੈਂ ਜਿੰਦਾਬਾਦ ਪੈਂ ਜਿੰਦਾਬਾਦ ਜਿੰਦਾਬਾਦ ਲੋਕਤੰਤਰ ਦਾ ਦੀਵਾਲੀ ਵਾਲੀ ਰਾਤ ਨੂੰ ਦੋਸਾ ਪਿੰਡ ਦੇ ਵਿੱਚ ਐਡਾ ਵੱਡਾ ਘਾਨ ਕੀਤਾ ਇਹਨਾਂ ਲੋਕਾਂ ਨੇ ਮੈਨੂੰ ਨਹੀਂ ਪਤਾ ਕੀ ਇਹਨਾਂ ਦੇ ਜਮਾਗੀ ਸਥਿਤੀ ਸੀ ਕਹਿੰਦੇ ਇੱਕ ਬੰਦਾ ਆਪਣੀ ਦੁਕਾਨ ਚਲਾ ਰਿਹਾ ਦਿਵਾਲੀ ਵਾਲੀ ਰਾਤ ਨੂੰ ਬੈਠ ਕੇ ਮਠਿਆਈ ਵੇਚ ਰਿਹਾ ਹੁਣ ਉਹਦੀ ਦੁਕਾਨ ਤੋਂ ਫਸੀਟ ਕੇ ਚੌਂਕੀ ਖਾਣੇ ਚ ਲਗਾਏ ਉਹਨੂੰ ਕੁੱਤਿਆਂ ਦਾ ਬੁਰਾ ਹਾਲ ਕਰਦਾ ਸਾਰੀ ਉਹਦੀ ਬੋਡੀ ਤੇ ਲਸਾਂ ਪਾਤੀਆਂ ਤੇ ਅੱਜ ਸਾਨੂੰ ਕਹਿੰਦੀਆਂ ਦਿੰਦੀਆਂ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਮੈਂ ਸਾਰੀ ਜਿੰਨੀ ਸੰਗਤ ਇਕੱਠੀ ਹੋਈ ਹੈ ਮੈਂ ਸਭ ਨੂੰ ਵਿਸ਼ਵਾਸ ਦਿਵਾਉਣੀ ਹੈ ਸਾਰੇ ਇੱਕ ਇੱਕ ਹੱਦ ਦੇ ਭਰਾ ਨੂੰ ਵਿਸ਼ਵਾਸ ਦਿਵਾਉਣੀ ਹੈ ਇਹ ਜੋ ਮਰਜ਼ੀ ਕਰਨ ਜੋ ਮਰਜ਼ੀ ਕਰਨ ਅਸੀਂ ਇਨਸਾਫ ਲੈ ਕੇ ਹਟਾਂਗੇ ਸਰਕਾਰ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ ਮੇਰੀ ਆਵਾਜ਼ ਸੁਣ ਰਹੇ ਹੋਣਗੇ ਇਹ ਲੋਕ ਦੋ ਦਿਨ ਦਾ ਟਾਈਮ ਦਿੰਨੇ ਹੈ ਪੁਲਿਸ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਭਾਈ ਦੋ ਦਿਨ ਦਾ ਆਰਟੀਕਲ जिम्मेवार पुलिस दो दिन अंदर अंदर मुलाजमान पुलिस प्रशासन की सरकार मेरे भी ना ना दो दिन भी अंदर अंदर ਜਗਤ ਨੂੰ ਸਾਥ ਨਾ ਮਿਲਿਆ ਤੇ ਪੁਲਿਸ ਪੰਚਾਸਨ ਨੂੰ ਤੇ ਸਰਕਾਰ ਨੂੰ ਇਹਦਾ ਹਰਜਾਨਾ ਭੁਗਤਣਾ ਪਊਗਾ ਸਿਰਫ ਦੋ ਦਿਨਾਂ ਦਾ ਟਾਈਮ ਹੈ ਭਾਈ ਆਪ ਦਾ ਵਿਚਾਰ ਕਰ ਲੋ ਨਹੀਂ ਤਾਂ ਇਹਦਾ ਹਰਜਾਨਾ ਭੁਗਤਣਾ ਪਊਗਾ ਮੈਂ ਸਾਰੀ ਸੰਗਤ ਦੇ ਵਿੱਚ ਖੜ ਕੇ ਇਹ ਬੇਨਤੀ ਕਰ ਰਹੀ ਹਾਂ ਅੱਜ ਪਿਆਰ ਨਾਲ ਕਹਿ ਰਹੀ ਹਾਂ ਦੋ ਦਿਨ ਅੱਗੇ ਲੰਘ ਗਏ ਭੈਣ ਜੀ ਦੋ ਦਿਨਾਂ ਦਾ ਫਾਈਨਲ ਅਲਟੀਮੇਟਮ ਦੇ ਰਹੇ ਹਾਂ ਜੀ ਇਹਨਾਂ ਨੇ ਬੰਦੀ ਕਾਰਵਾਈ ਨਾ ਕੀਤੀ ਜੇ ਇਹਨਾਂ ਨੇ ਬਣਤੀ ਕਾਰਵਾਈ ਨਾ ਕੀਤੀ ਤਾਂ ਪੁਲਿਸ ਪ੍ਰਸ਼ਾਸਨ ਤੇ ਤੇ ਸਰਕਾਰ ਨੂੰ ਇਹਦਾ ਹਰਜਾਨਾ ਭੁਗਤਣਾ ਪਊਗਾ ਬਹੁਤ ਵੱਡੀ ਕਾਰਵਾਈ ਇਹਨਾਂ ਦੇ ਉਲਟ ਅਸੀਂ ਜਾ ਕੇ ਕਰਾਂਗੇ ਜੋ ਲੋਕਤੰਤਰ ਦਾ ਕਹਾਣੀ ਇਹਨਾਂ ਨੇ ਕੀਤਾ ਉਹ ਕਿਤੇ ਵੇਖ ਕੋਈ ਨਹੀਂ ਮੇਰੇ ਆਪ ਇਹ ਦੋਧਾ ਚੁੰਕੀ ਵਾਲਿਆਂ ਨੇ ਕੀਤਾ ਭਾਈ ਆਪ ਦਾ ਵਿਚਾਰ ਕਰ ਲੋ ਆਵਾਜ਼ ਸੁਣ ਰਹੇ ਹੋਗੇ ਆਪ ਦਾ ਭਲੀ ਭਾਨੀ ਵਿਚਾਰ ਕਰ ਲੋ ਨਹੀਂ ਤਾਂ ਸਾਨੂੰ ਇਹ ਸਾਡੇ ਲਈ ਪਹਿਲਾ ਧਰਨਾ ਨਹੀਂਗਾ ਇਹ ਪਹਿਲਾ ਧਰਨਾ ਨਹੀਂ ਗਾ ਔਰ ਅਸੀਂ ਇਦਾਂ ਦੇ ਧਰਨੇ ਲਾਉਣਾ ਵੀ ਜਾਣਦੇ ਆ ਤੇ ਆਪਦਾ ਹੱਕ ਲੈਣਾ ਵੀ ਜਾਣਦੇ ਆ ਮੈਂ ਸਾਰੀ ਸੰਗਤ ਨੂੰ ਇਹ ਬੇਨਤੀ ਕਰੂੰਗੀ ਕਿ ਆਪਾਂ 2 ਦਿਨ ਦਾ ਟਾਈਮ ਇਹਨਾਂ ਨੂੰ ਅਖੀਰਲਾ ਦੇ ਦਈਏ ਤੁਹਾਡੇ ਨਾਲ ਬੈਠੂਗੀ ਵੜਿੰਗ ਸਾਹਿਬ ਵੀ ਆਉਣਗੇ ਤੇ ਆਪਾਂ ਆਪਦਾ ਸੱਚ ਆਪਦਾ ਹੱਕ ਆਪਦਾ ਨਿਆਂ ਲੈ ਕੇ ਹਟਾਂਗੇ ਮੇਰਾ ਤੁਹਾਡੇ ਨਾਲ ਵਾਅਦਾ ਹੈ ਤੇ ਪਹੁੰਚਣ ਲਈ ਇਸ ਵੇਲੇ ਬਹੁਤ ਬਹੁਤ ਧੰਨਵਾਦ ਦਗੰਦਾ ਗਗਨ ਵਸਤੇ ਨਿਆ ਅਸੀਂ ਇਕੱਲੇ ਗਗਨ ਵਸਤੇ ਨਹੀਂ ਲੈਣਾ ਅਸੀਂ ਆਪਣੇ ਸਾਰਿਆਂ ਆਸਕੇ ਲੈਣਾ ਹੈ ਇਹ ਸਾਡੇ ਸਾਰਿਆਂ ਦਾ ਧੱਕਾ ਹੋਇਆ ਹੈ ਇਕੱਲੇ ਗਗਨ ਨਾਲ ਨਹੀਂ ਹੋਇਆ ਤੁਹਾਡੇ ਸਭ ਨਾਲ ਵਾਦੇ ਮੈਂ ਤੇ ਰਾਜਾ ਜੀ ਬੰਦਾ ਨਿਆ ਕਰਾ ਕੇ ਹਟਾਂਗੇ ਸਾਡਾ ਸਾਥ ਇਸੇ ਤਰ੍ਹਾਂ ਦਿੰਦੇ ਰਹਿਣਾ ਅਮਿੰਦਸਿੰਘ ਰਾਯਾ ਆਵੜ ਜੀਤ ਜਵਾਦ ਅਮਿੰਦਸਿੰਘ ਰਾਯਾ ਹੇ ਗੁਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ